ਰੱਖੜੀ ਸਿੱਖਾਂ ਦਾ ਤਿਉਹਾਰ ਹੈ ਨਹੀਂ, ਤਾਂ ਸਿੱਖਾਂ ਦੀਆਂ ਕੁੜੀਆਂ ਨੂੰ ਸ਼ੋਭਾ ਨਹੀਂ ਦਿੰਦਾ ਕਿ ਉਹ ਧਾਗੇ ਲਈ ਫਿਰਨ ਆਪਣੇ ਭਰਾਵਾਂ ਦੇ ਪਿੱਛੇ, ਤੇ ਮੁੰਡਿਆਂ ਨੂੰ ਵੀ ਸ਼ੋਭਾ ਨਹੀਂ ਦਿੰਦਾ ਕਿ ਆਪਣੇ ਗੁੱਟਾਂ ਧਾਗੇ ਬੰਨ੍ਹਦੇ ਫਿਰੀਏ। ਕਿੰਤੂ ਪਰੰਤੂ ਕਰਨ ਵਾਲੇ ਸੁਣ ਲੈਣ ਕਿ ਇਹ ਵੀਡੀਓ ਉਹਨਾਂ ਕੁੜੀਆਂ ਲਈ ਹੈ ਜਿਨ੍ਹਾਂ ਕੁੜੀਆਂ ਦੇ ਨਾਂ ਦੇ ਪਿੱਛੇ ਕੌਰ ਲੱਗਦਾ, ਉਹਨਾਂ ਮੁੰਡਿਆਂ ਲਈ ਜਿਹਨਾਂ ਮੁੰਡਿਆਂ ਦੇ ਨਾਂ ਪਿੱਛੇ ਸਿੰਘ ਲੱਗਦਾ, ਬਾਕੀਆਂ ਲਈ ਨਹੀਂ।
ਨਹੀਂ, ਨਹੀਂ, ਨਹੀਂ ਬਾਬਾ ਜੀ, ਜਿਨ੍ਹਾਂ ਦੇ ਨਾਂ ਪਿੱਛੇ ਮਸੀਹ ਲੱਗਦਾ ਆ, ਇਹ ਹਦਾਇਤ ਉਹਨਾਂ ਲਈ ਵੀ ਬਰਾਬਰ ਦੀ ਆ। ਭਾਵੇਂ ਨਹੀਂ ਲੱਗਦਾ ਤੁਹਾਡੇ ਨਾਂ ਪਿੱਛੇ ਮਸੀਹ, ਅਗਰ ਤੁਸੀਂ ਮਸੀਹ 'ਚ ਹੋ, ਇਹ ਹਦਾਇਤ ਤੁਹਾਡੇ ਲਈ ਬਰਾਬਰ ਦੀ ਆ ਕਿ ਫਾਲਤੂ ਝਮੇਲਿਆਂ 'ਚ ਨਾ ਪਾਓ। ਅਸੀਂ ਦੇਖਿਆ ਕਿ ਪੁਰਾਣੀਆਂ ਪਿੰਡਾਂ 'ਚ ਪੇਂਡੂ ਬੀਬੀਆਂ ਲੈ ਕੇ ਰੱਖੜੀ ਤੁਰ ਪੈਂਦੀਆਂ ਪੇਕੇ ਕਿ ਅਸੀਂ ਰੱਖੜੀ ਬੰਨ੍ਹਣ ਚੱਲੇ। ਮਸੀਹ ਬੀਬੀਆਂ ਦੀ ਗੱਲ ਕਰਦਾ, ਕਿਉਂਕਿ ਬਾਹਲੀ ਚੰਗੀ ਗੱਲ ਨਹੀਂ ਹੈਗੀ। ਪਹਿਲਾਂ ਦੇਖਿਆ ਕਰੋ ਕਿ ਤਿਉਹਾਰ ਕਿੱਥੋਂ ਨਿਕਲਿਆ, ਕਿੱਦਾਂ ਆਇਆ, ਕਿਉਂ ਆਇਆ, ਹੈ ਨਾ? ਉਹ ਰਿਵਾਜ ਜਿਹੜੇ ਰੀਤੀ ਤੋਰੀ, ਰੀਤ ਜਿਹੜੀ ਤੁਰੀ ਆਈ ਆ, ਖਤਮ ਕਰੋ ਉਹਨੂੰ। ਇਹ ਚੀਜ਼ਾਂ ਸਹੀ ਨਹੀਂ ਹੈਗੀਆਂ ਰੀਤੀ ਰਿਵਾਜ, ਠੀਕ ਆ। ਤੇ ਬਾਕੀ ਮੈਂ ਬਾਹਲਾ ਕੁਝ ਬੋਲਣਾ ਨਹੀਂ, ਨਹੀਂ ਤੇ ਇੱਕ ਹੋਰ ਹੀ ਕੋਈ ਕੰਟਰੋਵਰਸੀ ਕ੍ਰੀਏਟ ਹੋ ਜਾਣੀ। ਬਾਕੀ ਤੁਸੀਂ ਆਪ ਸਮਝਦਾਰ ਹੋ, ਕਿਉਂਕਿ ਕੰਟੈਕਟ ਪੁਆਇੰਟ ਚਾਹੀਦਾ ਹੁੰਦਾ ਤੁਹਾਡੀ ਬੋਡੀ ਦੇ ਵਿੱਚ ਐਂਟਰ ਕਰਨ ਲਈ, ਤੇ ਜਦੋਂ ਤੁਸੀਂ ਆਪ ਹੀ ਬੰਨ੍ਹ ਕੇ ਉਹਨਾਂ ਚੀਜ਼ਾਂ ਦੇ ਝਮੇਲਿਆਂ 'ਚ ਪੈ ਕੇ ਉਹਨੂੰ ਕੰਟੈਕਟ ਪੁਆਇੰਟ ਦੇ ਦਿੰਦੇ ਹੋ, ਉਹਨੂੰ ਪੈਰ ਰੱਖਣ ਦੀ ਜਗ੍ਹਾ ਚਾਹੀਦੀ, ਉਹ ਘਰ ਆਪੇ ਬਣਾ ਲੈਂਦਾ ਹੈ। ਸਮਝਦਾਰ ਹੋ, ਸਮਝਦਾਰ ਲਈ ਇਸ਼ਾਰਾ ਕਾਫੀ ਆ। ਤੇ ਬਾਕੀ ਤੁਹਾਨੂੰ ਮੈਂ ਥੋੜ੍ਹਾ ਡਿਸਕ੍ਰਾਈਬ ਕਰ ਦਿੰਦਾ ਇਹਦੇ ਬਾਰੇ, ਮੈਂ ਦੱਸ ਦਿੰਦਾ ਕੀ ਚੀਜ਼ ਆ। ਮਹਾਭਾਰਤ ਦੇ ਵਿੱਚ ਹਿੰਦੂ ਲਾਰਡ ਜਿਹੜਾ ਕਿ ਉਂਗਲ ਕੱਟੀ ਗਈ ਸੀਗੀ ਤੇ ਦ੍ਰੌਪਦੀ ਦੇ ਵੱਲੋਂ ਇੱਕ ਕੱਪੜੇ ਦੇ ਕੱਪੜੇ ਲੈ ਕੇ ਜ਼ਖਮ ਤੇ ਜਾਂ ਜਿੱਥੇ ਉਂਗਲ ਕੱਟੀ ਗਈ ਸੀ ਉੱਥੇ ਬੰਨ੍ਹੀ ਗਈ ਸੀਗੀ, ਤੇ ਉੱਥੋਂ ਜਿਹੜੀ ਕਿ ਰਕਸ਼ਾ ਬੰਧਨ ਦੀ ਸ਼ੁਰੂਆਤ ਹੋਈ ਸੀਗੀ। ਤੇ ਬਾਬਾ ਜੀ ਨੇ ਆਪਦੇ ਲੋਕਾਂ ਨੂੰ ਸਮਝਾ ਦਿੱਤਾ, ਤੇ ਮੈਂ ਸੋਚਿਆ ਮੈਂ ਵੀ ਆਪਦੇ ਲੋਕਾਂ ਨੂੰ ਸਮਝਾ ਦੇਵਾਂ। ਤੇ ਹੋ ਸਕਦਾ ਆਪ ਜੇ ਸਮਝ ਗਏ ਹੋਵੋ ਤਾਂ ਦੂਜਿਆਂ ਨੂੰ ਵੀ ਜ਼ਰੂਰ ਸਮਝਾਇਓ। ਤੇ ਜੇ ਕੱਲ੍ਹ ਕਿਸੇ ਦੇ ਸਟੇਟਸ ਤੇ, ਕਿਸੇ ਦੀ ਸਟੋਰੀ ਤੇ, ਕਿਸੇ ਦੇ ਸਟੇਟਸ ਸਟੋਰੀ ਤੇ ਇਹ ਚੀਜ਼ ਦੇਖਦੇ ਹੋ ਤੇ ਉਹਨੂੰ ਇਹ ਵੀਡੀਓ ਜ਼ਰੂਰ ਸਾਂਝੀ ਕਰ ਦਿਓ। ਬਾਕੀ ਮਿਲਦੇ ਅਗਲੀ ਵੀਡੀਓ। ਧੰਨਵਾਦ ਸਾਰਿਆਂ ਦਾ, ਪ੍ਰੇਜ਼ the Lord ਸਾਰਿਆਂ ਨੂੰ।